ਸ਼੍ਰੀ ਅਕਾਲ ਜੀ।
ਤੁਹਾਨੂੰ ਸਾਡੇ ਪਿੰਡ ਬਾਬਾ ਜੀ ਨੂੰ ਅਸੀਂ ਮਿਲਾ ਰਹੇ ਹਾਂ, ਜੋ ਕਿ ਇੱਥੇ ਬੱਚਿਆਂ ਨੂੰ ਪੁਰਾਣੇ ਸਮੇਂ ਦੇ ਵਿੱਚ ਜੋ ਇਹ ਫਿਲਮ ਦਿਖਾਈ ਜਾਂਦੀ ਸੀ, ਉਸ ਦੇ ਬਾਰੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਬੱਚਿਆਂ ਨੂੰ ਕਿਸ ਤਰ੍ਹਾਂ ਅੱਜ ਦੇ ਟਾਈਮ ਵੀ ਮਨੋਰੰਜਨ ਕਰਵਾਉਂਦੇ ਹਨ। ਹਾਂਜੀ ਤਾਇਆ ਜੀ, ਇਸ ਨੂੰ ਕੀ ਕਹਿੰਦੇ ਹਨ?
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪਿੰਡ ਵਿੱਚ। ਇਹ ਇੱਕ ਚੱਲਦਾ ਫਿਰਦਾ ਥੀਏਟਰ ਹੈ ਜੀ। 1869 ਚ ਆਇਆ ਜੀ। ਐਡੀਸਨ ਥੋਮਸ ਦੀ ਟੈਕਨੋਲੋਜੀ ਫਿਲਮ ਇੰਡਸਟਰੀ ਦੀ ਸਟਾਰਟਿੰਗ ਇੱਥੋਂ ਹੋਈ। ਇਹਦੇ ਚਾਰ ਨਾਮ ਆ: ਚੱਲਚਿੱਤਰ, ਪਟਾਰਾ, 12 ਮਣ ਦੀ ਧੋਬਣ, Bioscope. ਉਸ ਟਾਈਮ ਤੇ ਬਿਜਲੀ ਦਾ ਦੌਰ ਨਹੀਂ ਸੀ। ਇਹ ਸ਼ੀਸ਼ਾ ਨਹੀਂ ਸੀ ਲੱਗਾ ਹੁੰਦਾ, ਲਾਈਟ ਨਹੀਂ ਸੀ ਲੱਗੀ ਹੁੰਦੀ, ਇਹ ਹੁੰਦਾ ਨਹੀਂ ਸੀ। ਇਹਦੇ ਵਿੱਚ ਹੱਥ ਦੀਆਂ ਡਰਾਇੰਗ ਕੀਤੀਆਂ ਤਸਵੀਰਾਂ ਹੁੰਦੀਆਂ ਸੀ। ਇਹਦੇ ਵਿੱਚ ਸੂਰਜ ਦੀ ਰੋਸ਼ਨੀ ਆਇਆ ਕਰਦੀ ਸੀ। ਇੱਥੋਂ ਲੈ ਕੇ ਇੱਥੋਂ ਤੱਕ ਬਲੈਕ ਕਾਲਾ ਕੱਪੜਾ ਲਮਕਦਾ ਹੁੰਦਾ ਸੀ, ਉਹਦੇ ਵਿੱਚ ਸਿਰ ਪਾ ਕੇ ਅੰਧੇਰਾ ਕਰਕੇ ਦੇਖਿਆ ਜਾਂਦਾ ਸੀ। ਮੇਰੇ ਵਰਗਾ ਆਪਰੇਟਰ ਕਮੈਂਟਰੀ ਕਰਕੇ ਕੱਲੀ ਕੱਲੀ ਤਸਵੀਰ ਬੋਲ ਕੇ ਦੱਸਦਾ ਹੁੰਦਾ ਸੀ। ਇਹ ਫਿਲਮਾਂ ਆਈਆਂ ਸੀ ਗੂੰਗੀਆਂ ਤੇ ਬਹਿਰੀਆਂ, ਨਾ ਸਾਜ਼ ਨਾ ਆਵਾਜ਼। ਇਹੋ ਪ੍ਰੋਜੈਕਟ ਬਾਅਦ ਵਿੱਚ ਦੀਵਾਰ ਦੇ ਉੱਤੇ ਚਲੇ ਗਿਆ। ਦੀਵਾਰ ਦੇ ਉੱਤੇ ਕੁਛ ਸਮਾਂ ਚੱਲਦਾ ਰਿਹਾ, ਅੱਗੇ ਪਿੱਛੇ ਫਿਲਮ ਚੱਲਦੀ ਰਹੀ ਇਸ ਤਰ੍ਹਾਂ ਹੀ। ਫਿਰ 1923 ਦੇ ਲਗਭਗ ਮੇਨ ਸ਼ਹਿਰਾਂ 'ਚ ਬਿਜਲੀ ਆਈ, ਫਿਲਮ ਇੰਡਸਟਰੀ ਹੋਰ ਅੱਗੇ ਵਧੀ। ਤੇ ਉਸ ਤੋਂ ਬਾਅਦ ਐਕਟਰ ਲੋਕ ਜਿਹੜੇ ਆ, ਉਹ ਹੱਥ ਪੈਰ ਹਿਲਾਉਂਦੇ ਨਜ਼ਰ ਆਏ, ਬਾਗ ਬਗੀਚੇ, ਟਰਾਂਸਪੋਰਟ ਨਜ਼ਰ ਆਈ ਹੈ। ਉਹ ਪ੍ਰੋਜੈਕਟ ਮੁੜ ਕੇ ਥੀਏਟਰ ਦੇ ਵਿੱਚ ਜਾ ਕੇ ਸਿਨੇਮਾ ਬਣ ਗਿਆ। ਉਹਦੇ ਪਿੱਛੇ ਟੈਲੀਵਿਜ਼ਨ ਆ ਗਿਆ ਸਾਡੇ ਕਮਰੇ 'ਚ। ਟੈਲੀਵਿਜ਼ਨ ਦੇ ਪਿੱਛੇ VCR ਆ ਗਿਆ। ਉਸ ਤੋਂ ਅੱਗੇ ਫਿਰ 440। ਇਹ ਮੋਬਾਈਲ ਜਿਹੜਾ, ਇਹਦੇ ਵਿੱਚ ਸਭ ਕੁਝ ਆ ਗਿਆ, ਇਹਦੇ ਵਿੱਚ ਹੀ ਸਾਰਾ ਕੁਝ ਦੇ ਦਿੱਤਾ ਗਿਆ। ਇਹ ਜਿਹੜਾ ਗ੍ਰਾਮੋਫੋਨ ਲੱਗਾ, ਇਹ 1895 ਚ ਆਇਆ ਜੀ, ਫਸਟ ਪਹਿਲਾ ਮਾਡਲ ਭਾਰਤ ਵਿੱਚ, ਰਸ਼ੀਆ ਦਾ ਬਣਿਆ ਜੀ। ਇਹ ਪੱਥਰ ਦਾ ਰਿਕਾਰਡ ਆਇਆ ਸੀ HMV company ਦਾ। HMV company ਦਾ ਗ੍ਰਾਮੋਫੋਨ ਜੇ। ਇੱਥੇ ਲੋਹੇ ਦੀ ਪਿੰਨ ਲੱਗਦੀ ਸੀ, ਪੱਥਰ ਦਾ ਰਿਕਾਰਡ ਆਇਆ ਸੀ। ਇਹ ਚਾਬੀ ਦੇ ਕੇ ਇਹਨੂੰ ਚਲਾਇਆ ਜਾਂਦਾ ਸੀ। ਇਹ ਸਾਊਂਡ ਬਾਕਸ ਮੇਰੇ ਹੱਥ ਵਿੱਚ ਆ। ਇਹ ਆਵਾਜ਼ ਬਣਾ ਕੇ, ਵਾਸ਼ ਬੇਸਿਨ ਕਰਕੇ ਆਵਾਜ਼ ਬਣਾਉਂਦਾ ਸੀ। ਇਹ ਪੈਪ ਜਾ ਰਿਹਾ ਜੀ, ਥੱਲੇ ਪੈਪ ਆ ਰਿਹਾ ਵਾ, ਉੱਪਰ ਹਾਰਨ ਲੱਗਾ ਹੋਇਆ। ਵਿਹੜੇ ਵਿੱਚ ਲੋਕ ਮੰਜੇ ਡਾਹ ਕੇ ਬੈਠੇ ਹੋਏ, ਉਹਨਾਂ ਨੂੰ ਇਹ ਸਾਊਂਡ ਦਿੰਦਾ ਸੀ।
ਉਸ ਤੋਂ ਬਾਅਦ ਜਦੋਂ ਬਿਜਲੀ ਆਈ ਆ, ਸੰਨ ਇੱਕੋ ਹੀ ਆ, 1923 ਦੇ ਲਗਭਗ HMV company ਹੋਰ ਅੱਗੇ ਵਧੀ। ਇਹ ਜਿਹੜਾ ਸਾਊਂਡ ਬਾਕਸ ਲੱਗਾ, ਇਹਨੂੰ ਮੁੜ ਕੇ ਇਲੈਕਟ੍ਰੋਨਿਕ ਬਣਾਇਆ ਗਿਆ। ਸੂਈ ਇਸੇ ਤਰ੍ਹਾਂ ਹੀ ਲੱਗਦੀ ਰਹੀ, ਅੱਜ ਤੱਕ ਵੀ ਮਸ਼ੀਨਾਂ ਚੱਲ ਰਹੀਆਂ, ਪੱਥਰ ਦੇ ਰਿਕਾਰਡ ਚਲਾਉਂਦੀਆਂ ਨੇ। ਇਹਦੇ ਵਿੱਚੋਂ ਦੋ ਤਾਰਾਂ ਕੱਢ ਕੇ ਵੋਲੀਅਮ ਸੈੱਟ ਲਾਇਆ ਗਿਆ। ਉਸ ਤੋਂ ਅੱਗੇ ਯੂਨਿਟ ਲਾਈ ਗਈ, ਯੂਨਿਟ ਦੇ ਅੱਗੇ ਹਾਰਨ ਲਾਇਆ ਗਿਆ, ਲਾਊਡ ਸਪੀਕਰ ਬਣ ਗਿਆ। ਲਾਊਡ ਸਪੀਕਰ ਮੰਦਰ, ਚਰਚ, ਗੁਰਦੁਆਰਾ ਸਾਰੇ ਲਾਊਡ ਸਪੀਕਰ ਚੱਲ ਰਿਹਾ। ਪਹਿਲਾਂ ਖੁਸ਼ੀ ਦੇ ਟਾਈਮ ਤੇ ਜਾਂ ਕੋਈ ਵੀ ਟਾਈਮ ਹੁੰਦਾ ਸੀ, ਕੋਈ ਦਿਨ ਦਿਹਾੜ ਆਉਂਦਾ ਸੀ, ਉਹ ਲਾਊਡ ਸਪੀਕਰ ਹੀ ਯੂਜ਼ ਹੁੰਦਾ ਸੀ। ਉਸ ਤੋਂ ਬਾਅਦ ਫਿਰ ਡੀਜੇ ਆ ਗਿਆ। ਤੁਹਾਡਾ ਸਾਡੇ ਪਿੰਡ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ ਜੀ।
ਤਾਇਆ ਜੀ, ਕਹਿਣ ਦਾ ਮਤਲਬ ਹੈ ਕਿ ਅੱਜ ਦੇ ਸਮੇਂ ਵੀ ਤੁਸੀਂ ਬੱਚਿਆਂ ਦਾ ਬੜਾ ਮਨੋਰੰਜਨ ਕਰਵਾ ਰਹੇ ਹੋ ਸਾਡੇ ਪਿੰਡ ਦੇ ਅੰਦਰ। ਹਾਂਜੀ। ਤੇ ਇੱਥੇ ਇਤਿਹਾਸਿਕ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਦੀਆਂ ਹਨ। ਤੇ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪਿੰਡ ਦਾ ਇੱਕ ਅਨੋਖਾ ਦ੍ਰਿਸ਼, ਜੋ ਕਿ ਚੀਜ਼ਾਂ ਅਲੋਪ ਹੋ ਚੁੱਕੀਆਂ ਹਨ, ਉਹਨਾਂ ਚੀਜ਼ਾਂ ਨੂੰ ਵੀ ਉਰੇ ਦੇਖਿਆ ਜਾ ਸਕਦਾ ਹੈ। ਤੇ ਅੱਜ ਇਹਨਾਂ ਬੱਚਿਆਂ ਨੇ ਪੂਰਾ ਮਨੋਰੰਜਨ ਕੀਤਾ ਉਰੇ। ਤੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਇੱਕ ਦਫਾ ਜ਼ਰੂਰ ਵਿਜ਼ਿਟ ਕਰੋ, ਦੇਖੋ, ਪੰਜਾਬ ਦੇ ਕਲਚਰ ਬਾਰੇ ਜਾਣੋ। ਤੇ ਪੰਜਾਬ ਦਾ ਕਲਚਰ ਬੜਾ ਹੀ ਪਿਆਰਾ ਕਲਚਰ ਹੈ। ਤੇ ਜਦੋਂ ਤੁਸੀਂ ਇਸ ਨੂੰ ਦੇਖੋਗੇ, ਤੁਹਾਨੂੰ ਪਤਾ ਚੱਲੇਗਾ ਕਿ ਇਸ ਦੇ ਅੰਦਰ ਕੀ ਕੀ ਤੁਹਾਨੂੰ ਵਿਲੱਖਣਤਾ ਦਿਖਦੀ ਹੈ, ਕੀ ਕੀ ਤੁਹਾਨੂੰ ਅਲੱਗ ਚੀਜ਼ਾਂ ਦੇਖਣ ਨੂੰ ਮਿਲਦੀਆਂ ਹਨ। ਬਹੁਤ ਬਹੁਤ ਸ਼ੁਕਰੀਆ।